ਐਸ ਡੀ ਐਮ ਸਮਰਾਲਾ ਦਫ਼ਤਰ ਵਿਖੇ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਦੇ ਵੱਲੋਂ ਨਵੇਂ ਬਣੇ ਮੀਟਿੰਗ ਹਾਲ ਦੇ ਕਮਰੇ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਐਸ ਡੀ ਐਮ ਸਮਰਾਲਾ ਡੀ ਐਸ ਪੀ ਸਮਰਾਲਾ ਨਗਰ ਕੌਂਸਲ ਕਾਰਜ ਸਹਾਇਕ ਅਫਸਰ ਪਟਵਾਰ ਯੂਨੀਅਨ ਤੇ ਹੋਰ ਆਗੂ ਵੀ ਮੌਜੂਦ ਸਨ ਇਸ ਸਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਕਿ ਡੀਸੀ ਲੁਧਿਆਣਾ ਦੇ ਵੱਲੋਂ ਸਮਰਾਲਾ ਐਸਡੀਐਮ ਦਫ਼ਤਰ ਨੂੰ ਰੈਨੋਵੇਟ ਕਰਨ ਦੇ ਲਈ 5 ਲੱਖ ਦੀ ਗ੍ਰਾਂਟ ਆਈ ਹੈ ਪਰ ਐਸਡੀਐਮ ਸਮਰਾਲਾ ਦਫ਼ਤਰ ਨੂੰ ਇੱਕ ਮੀਟਿੰਗ ਹਾਲ ਤੇ ਕਮਰੇ ਦੀ ਲੋੜ ਹੈ ਇਸ ਸਬੰਧ ਦੇ ਵਿੱਚ ਆਏ ਗ੍ਰਾਂਟ ਦੇ ਪੈਸੇ ਤੇ ਕੁਝ ਦਾਨੀ ਸੱਜਣਾ ਦੇ ਸਹਿਯੋਗ ਨਾਲ 11 ਲੱਖ ਰੁਪਏ ਦੀ ਲਾਗਤ ਦਾ ਨਵੀਆਂ ਇਮਾਰਤਾਂ ਤਿਆਰ ਹੋਈਆਂ ਨੇ ਤੇ ਉਹਨਾਂ ਕਿਹੇ ਕਿਹੋ ਜਿਹੋ ਵਾਲੇ ਸਮੇ ਦੇ ਵਿੱਚ ਤਹਿਸੀਲ ਕੰਪਲੈਕਸ ਬੰਦੀ ਹੋਰ ਨਵੀਆਂ ਉਸਾਰੀਆਂ ਹੋਣਗੀਆਂ ਜਿਹੜੇ ਦਸਤਰ ਦੇ ਵਿੱਚ ਹਰ ਇੱਕ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ ਟੀਕਟ ਤੋਂ ਮੈਂ ਸਭ ਤੋਂ ਪਹਿਲਾਂ ਤਨਬਾਦ ਕਰਦਾ ਅਜਿਨ ਸਾਉ ਦਾ ਮੁਬਾਰਕਬਾਦ ਵੀ ਦਿੰਦਾ ਇਹਨਾਂ ਨੂੰ ਕਿਉਂਕਿ ਇਹ ਜਿਹੜਾ ਕਮਰਾ ਤੇ ਮੀਟਿੰਗ ਹਾਲ ਬਣਿਆ ਤੇ ਅਸਲ 'ਚ ਇਹਨਾਂ ਦਾ ਜਿਹੜਾ ਰੂਮਾ ਉਹਨੂੰ ਰੈਨੋਵੇਟ ਕਰਨ ਵਾਸਤੇ 5 ਲੱਖ ਦੀ ਸਰਕਾਰੀ ਗ੍ਰਾਂਟ ਆਈ ਸੀਗੀ ਪਰ ਇਹਨਾਂ ਨੇ ਉਹ ਰੁਪਈਆ ਜਿੰਨੇ ਵੀ ਉਹ ਫੰਡ ਸੀਗੇ 5 ਲੱਖ ਤੇ ਪਲੱਸ ਕੋਸ਼ਕਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਲਗਭਗ 11 ਲੱਖ ਰੁਪਏ ਦੇ ਕਰੀਬ ਜੋ ਲੱਗਿਆ ਸਾਰਾ ਇੱਕ ਵਧੀਆ ਹਾਲ ਤੇ ਕਮਰਾ ਤਿਆਰ ਕੀਤਾ ਤੇ ਬੜਾ ਵਧੀਆ ਲੱਗਿਆ ਸਭ ਤੇ। ਤਾਂ ਹੋਰ ਵੀ ਕੋਈ ਯੋਜਨਾ ਹੈਗੀ ਹੈ ਕੋਈ ਮਾਰਕਟਰ ਬੰਦਾ ਵੀ ਕਰਨ ਯਾਰ ਇਹਨੂੰ ਵੀ ਸ਼ੁਰੂ ਨਹੀਂ ਅਜੇ ਤਾਂ ਅਜੇ ਹੀ ਦਫ਼ਤਰ ਦਈਆ ਇਹਨਾਂ ਕਿਉਂਕਿ ਬੜੀ ਦਿੱਕਤ ਆਉਂਦੀ ਸੀਗੀ ਜੇ ਇਹਨਾਂ ਨੇ ਕੋਈ ਨਿੱਜੀ ਤੌਰ ਤੇ ਕੋਈ ਮੀਟਿੰਗ ਮੂਟਿੰਗ ਕਰਨੀ ਹੁੰਦੀ ਸੀਗੀ ਤਾਂ ਕੋਈ ਹਾਲ ਨਹੀਂ ਸੀਗਾ ਇੱਥੇ ਇਹਨਾਂ ਕੋਲ ਤੇ ਇੱਕ ਤਾਂ ਹਾਲ ਦਾ ਪ੍ਰਬੰਧ ਹੋ ਗਿਆ ਤੇ ਦੂਜੀ ਗੱਲ ਜੋ ਕੁਝ ਬਣਾਇਆ ਮળો ਇਹ ਆ ਵੀ ਇੱਕੋ ਜਿਹੜੇ 5 ਲੱਖ ਰੁਪਏ ਸਰਕਾਰੀ ਤੌਰ ਤੇ ਲਗਾਤੇ 2000 ਰੁਪਏ ਦੀ ਇੱਕ ਵਧੀਆ ਵਰਤੋਂ ਹੋ ਗਈ। ਠੀਕ ਠੀਕ ਸਰਦਾ ਜੀ ਨੂੰ ਕਾਟੂ ਨਿਕਟਾਇਆ ਜਿਹੜੀ ਨਵੀਂ ਬਿਲਡਿੰਗ ਮੱਤੀ ਕਰਨ ਇੱਕ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਸਾਨੂੰ 5 ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਸੀ ਜਿਹੜਾ ਕਿ ਮੇਰਾ ਆਫਿਸ ਨੂੰ ਰੈਨੋਵੇਟ ਕਰਨਾਸਤੇ ਮਿਲੀ ਸੀ ਤੇ ਅਸੀਂ ਹਲਕਾ ਵਿਧਾਇਕ ਜਨਾ ਸਲਾਕਤੀ ਸਰ ਜੇ ਇਹਨੂੰ ਰੈਨੋਵੇਟ ਨਾ ਕਰਕੇ ਆਪਾਂ ਦਫ਼ਤਰ ਦੇ ਵਿੱਚ ਸਾਡੇ ਮੀਟਿੰਗ ਹਾਲ ਨਹੀਂ ਹੈਗਾ ਸਾਨੂੰ ਅਕਸਰ ਮੀਟਿੰਗ ਕਰਨ ਲਈ ਕੇਬੀਕੇ ਤੇ ਜਾਣਾ ਪੈਂਦਾ ਸੀਗਾ ਤੇ ਸਰ ਦਾ ਵੀ ਸੁਝਾਅ ਸੀ ਕਿ ਵੀ ਆਪਾਂ ਦਫ਼ਤਰ ਨੂੰ ਥੋੜਾ ਜਿਆਦਾ ਐਨੂੰ ਐਕਸਪੈਂਡ ਕਰ ਲਈਏ ਤੇ ਕੁਝ ਸਰ ਨੇ ਬੰਦੇ ਦਾਨੀ ਸੱਜਣ ਟਕਰਾਏ ਉਹਨਾਂ ਦੀ ਮਦਦ ਨਾਲ 5 ਸਾਢੇ ਕੋ ਅਸੀਂ 5 6 ਸਾਨੂੰ ਹੋਰ ਇਕੱਠਾ ਹੋ ਗਿਆ ਤੇ ਉਹਦਾ ਸਦਕਾ ਅਸੀਂ ਇੱਕ ਇੱਥੇ ਮੀਟਿੰਗ ਹਾਲ ਬਣਾ ਲਿਆ ਤੇ ਇੱਕ ਕਮਰਾ ਬਣ ਗਿਆ ਹੁਣ ਕਮ ਸਕਮ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਵਿਕਜੇ ਕੋਈ ਬੀਐਲਓ ਦੀ ਮੀਟਿੰਗ ਹੁੰਦੀ ਹੈ ਜਾਂ ਕੋਈ ਪ੍ਰੈਸ ਸਟੇਟਮੈਂਟ ਵਾਲਾ ਮੀਟਿੰਗ ਹੁੰਦੀ ਹੈ ਜਾਂ ਹੋਰ ਕਿਤੇ ਸਰਕਾਰੀ ਅਫਸਰਾਂ ਨਾਲ ਮੀਟਿੰਗ ਕਰਨੀ ਪੈਂਦੀ ਹੈ ਤੇ ਸਾਨੂੰ ਕਮ ਸਕਮ ਬਾਹਰ ਨਹੀਂ ਜਾਣਾ ਪਏਗਾ ਅਸੀਂ ਆਪਣੇ ਆਫਿਸ ਦੇ ਵਿੱਚ ਹੀ ਮੀਟਿੰਗ ਕਰ ਸਕਾਂਗੇ ਸਰ ਬੋਡੀ ਕੀ ਪ੍ਰੋਜੈਕਟ ਕੋ ਬੜਾ ਮਹੱਤਵ ਰਿਹਾ ਇਨ ਫਿਊਚਰ ਆ। ਆ ਦੇਖੋ ਸਾਡੇ ਨਾਲ ਇੱਕ ਪੀਐਲਰ ਸੁਸਾਇਟੀ ਹੁੰਦੀ ਹੈ ਉਹਦੇ ਵਿੱਚ ਸਾਡੇ ਆਫਿਸ ਵਿੱਚ ਰਿਕਾਰਡ ਰੂਮ ਤਿਆਰ ਹੋਣਾਵੇਂ ਉਹਦਾ ਆਲਮੋਸਟ 1.5 ਕਰੋੜ ਦੇ ਪੇਰੇ ਐਸਟੀਮੇਟ ਗਿਆ ਹੋਇਆ ਜਿਹਦੇ ਵਿੱਚ ਤੁਸੀਂ ਤਸਵੀਲ ਦਫਤਰ ਵਿੱਚ ਵਾਸ਼ਰੂਮ ਦਾ ਦੇਖੋ ਕਾਫੀ ਮਾੜਾ ਹਾਲ ਹੈ ਉਹਦਾ ਵੀ ਇਹੀ ਬਜਟ ਜਿਹੜਾ ਮੰਗ ਕੀਤੀ ਹੋਈ ਹੈ ਇਹ ਦੋ ਤਿੰਨ ਜਿਹੜੇ ਹੋਰ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਸਰਕਾਰ ਨੂੰ ਜਦੋਂ ਵੀ ਪੈਸਾ ਆ ਜਾਂਦਾ ਹੈ।